ਜਿਹੜਾ ਮੁੱਖ ਮੰਤਰੀ ਜਿਹੜਾ ਬਣ ਜਾਵੇ, ਮਰਜ਼ੀ ਬਣ ਜਾਵੇ, ਲਾਉਣਾ ਤਾਂ ਉਹਨਾਂ ਨੇ ਯੂਏਪੀਏ ਤੇ ਐਨਐਸਏ। ਆਪਦੀ ਸੋਚ ਜੋ ਹੈਗੀ ਹੈ, ਜੋ ਦਰਸਾਉਣੀ ਹੈ ਪੂਰੀ ਦੁਨੀਆ ਦੇ ਵਿੱਚ, ਤਾਂ ਐਸਜੀਪੀਸੀ ਦੀਆਂ ਚੋਣਾਂ ਨੇ। ਕਿਸੇ ਦੀ ਧੀ ਨੇ ਆਪਦੇ ਪਿਓ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਕੀ ਬਣਾਤਾ, ਉਸ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਇਹ ਵਿਰੋਧੀ ਧਿਰ ਦੇ ਵਿੱਚ ਨੇ, ਬੇਵਕੂਫ ਗੱਲਾਂ ਕਰਕੇ, ਬੇਵਕੂਫ ਹਰਕਤਾਂ ਕਰਕੇ ਵੀ ਵੱਡੀਆਂ ਗੱਡੀਆਂ ਲੈ ਲਓ, ਕੌਮ ਦਾ ਪੈਸਾ ਖਾ ਲਓ, ਗੁਰੂ ਘਰਾਂ ਦੀਆਂ ਗੋਲਕਾਂ ਖਾ ਲਓ, ਚਿੱਟਾ ਵਕਾ। ਕਹੂੰਗਾ ਜਿਹੜੇ ਕੁਝ ਕੁ ਪੰਥਕ ਆਗੂ ਨੇ, ਜਿਹੜੇ ਹੁਣ ਬਿਰਧ ਹੋ ਚੁੱਕੇ ਨੇ, ਉਹ ਵੋਟਾਂ ਤੋਂ ਹਟ ਕੇ ਤੇ ਪਤਾ ਨਹੀਂ ਲਾਲਾ ਲਾਲਾ ਪਾਸੇ ਜਾਣਾ ਚਾਹੁੰਦੇ ਨੇ। ਸਾਇੰਟਿਸਟ ਨੇ, ਉਹਨਾਂ ਨੇ ਗੱਲ ਆਖੀ ਸੀ ਵੀ ਮੈਨੂੰ ਤੁਸੀਂ ਇੱਕ ਅਜਿਹੀ ਫੌਜ ਦੇ ਦਿਓ, ਚਾਹੇ ਉਹ ਫੌਜ ਭੇਡਾਂ ਦੀ ਹੋਵੇ ਪਰ ਉਹਨਾਂ ਦਾ ਜਰਨੈਲ ਸ਼ੇਰਾਂ ਵਾਲਾ ਹੋਵੇ, ਜਿਹੜਾ ਕਿ ਸ਼ੇਰ ਦੇ ਵਾਂਗੂ ਦਲੇਰ ਹੋਵੇ ਤੇ ਲੂੰਬੜੀ ਦੇ ਵਾਂਗੂ ਚਲਾਕ ਹੋਵੇ।
ਹੂੰ
ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨਾ ਤਾਂ ਉਹ ਸ਼ੇਰਾਂ ਵਰਗੇ ਨੇ, ਨਾ ਲੂੰਬੜੀਆਂ ਵਰਗੇ ਨੇ, ਉਹ ਤਾਂ ਗਧਿਆਂ ਵਰਗੇ ਨੇ।
ਹੁਣ ਕੁਲਵੰਤ ਸਿੰਘ ਦੀ ਵੀ ਹੈ, ਧੀ ਤਾਂ ਗੁਰਮੀਤ ਸਿੰਘ ਦੀ ਵੀ ਹੈ, ਉਹ ਡਿਬਰੂਗੜ੍ਹ 'ਚ ਬੈਠੇ ਹੋਏ ਨੇ। ਪੰਜਾਬ ਦੇ ਵਿੱਚ ਬਹੁਤ ਅਜਿਹੇ ਮਸਲੇ ਹੈਗੇ ਨੇ ਜਿਨ੍ਹਾਂ ਤੇ ਅਸੀਂ ਕਦੇ ਵਿਚਾਰ ਚਰਚਾ ਕਰਨੀ ਜ਼ਰੂਰੀ ਹੀ ਨਹੀਂ ਸਮਝਦੇ, ਕਿਉਂਕਿ ਸਾਡੇ ਲੋਕ ਜਿਹੜੇ ਆ ਆਮ ਹੋਰ ਮਸਲਿਆਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਆ ਤੇ ਪੰਜਾਬ ਦੇ ਵੱਡੇ ਵੱਡੇ ਮਸਲਿਆਂ ਨੂੰ ਅਣਗੌਲਿਆਂ ਕਰ ਦਿੰਦੇ ਨੇ। ਚਾਹੇ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਹੋਏ, ਚਾਹੇ ਵਿਧਾਨ ਸਭਾ ਦਾ ਇਲੈਕਸ਼ਨ ਹੋਏ, ਚਾਹੇ ਪੰਜਾਬ ਦੇ ਲੀਡਰ ਹੋਣ ਜਾਂ ਆਉਣ ਵਾਲਾ ਐਮਪੀ ਦਾ ਇਲੈਕਸ਼ਨ ਹੋਵੇ, ਜਾਂ ਪੰਜਾਬ ਤੋਂ ਬਾਹਰ ਜਾ ਕੇ ਜਿਹੜੀਆਂ ਪਾਰਟੀਆਂ ਪੰਜਾਬ ਦੇ ਵਿੱਚ ਵੀ ਰਾਜ ਕਰਦੀਆਂ ਨੇ ਉਹਨਾਂ ਦੇ ਬਾਹਰ ਕੀ ਸਥਿਤੀ ਰਹੀ ਹੈ ਤੇ ਬੀਜੇਪੀ ਕਿਵੇਂ ਪ੍ਰਫੁੱਲਤ ਹੁੰਦੀ ਹੈ, ਗੱਲਬਾਤ ਕਰਾਂਗੇ Advimaansinghkhara ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਮਾਨ ਸਿੰਘ, ਕਿਵੇਂ ਦੇਖਦੇ ਹੋ ਪੰਜਾਬ ਦੇ ਲੀਡਰ ਅੱਜ ਕੱਲ੍ਹ ਹੋਰ ਤਰੀਕੇ ਨਾਲ ਪੰਜਾਬ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ ਜੀ, ਬਿਲਕੁਲ ਸਹੀ ਗੱਲ ਹੈ। ਮੈਂ ਇੱਕ ਚੀਜ਼ ਦੇਖ ਰਿਹਾ ਵੀ ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ, ਜੋ ਸਿੱਖਾਂ ਦੀ ਇਕੱਲੀ ਸੰਸਥਾ ਹੈ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਦੀਆਂ ਜੋ ਚੋਣਾਂ ਨੇ ਉਹ ਆਣ ਖਲੋਤੀਆਂ, ਪਰ ਯੂਥ ਦੇ ਵਿੱਚ ਕਿਤੇ ਕੋਈ ਇਸ ਚੀਜ਼ ਦੇ ਰਿਗਾਰਡਿੰਗ ਕੋਈ ਕਰੇਜ ਹੈ ਨਹੀਂਗਾ।
ਹੂੰ ਹੂੰ ਜੀ, ਹੂੰ ਹੂੰ
ਕੋਈ ਉਹਨਾਂ ਦੇ ਮਨ ਦੇ ਵਿੱਚ ਵੀ ਮੈਂ ਐਵੇਂ ਕਰਾਂ ਵੀ ਕੋਈ ਉਤਸੁਕਤਾ ਹੋਵੇ, ਕੋਈ ਉਹਨੂੰ ਕਰੇਜ਼ ਹੋਵੇ ਵੀ ਅਸੀਂ ਜੋ ਐਸਜੀਪੀਸੀ ਦੀਆਂ ਚੋਣਾਂ ਆ ਗਈਆਂ ਨੇ ਅਸੀਂ ਸ਼ਮੂਲੀਅਤ ਕਰਨੀ ਹੈ, ਐਜ਼ ਵੋਟਰ ਇਸ ਦੇ ਵਿੱਚ ਅਸੀਂ ਨਾਮਜ਼ਦ ਹੋਣਾ, ਜਾਂ ਚੋਣਾਂ ਦੇ ਵਿੱਚ ਅਸੀਂ ਜੋ ਖੜ੍ਹ ਕੇ ਜੋ ਐਸਜੀਪੀਸੀ ਦੇ ਜੋ ਚੰਗੇ ਪ੍ਰਬੰਧ ਦੇ ਬਾਰੇ ਕੋਈ ਸੋਚ ਵਿਚਾਰ ਕਰਨੀ ਹੈ, ਚੋਣਾਂ ਲੜਨੀਆਂ ਨੇ।
ਹੂੰ
ਇਹ ਪੰਜਾਬ ਦੇ ਯੂਥ ਦੀ ਮੈਨੂੰ ਇਸ ਸਮੇਂ ਕੋਈ ਸੋਚ ਲੱਗ ਨਹੀਂ ਰਹੀ, ਤੇ ਜੋ ਜੋ ਮੈਂ ਸਮਝਦਾ ਬਹੁਤ ਹੀ ਜ਼ਿਆਦਾ ਗਲਤ ਹੈ ਵੀ ਪੰਜਾਬ ਦਾ ਯੂਥ ਇੱਕ ਪਾਸੇ ਤਾਂ ਬਾਹਰ ਨੂੰ ਉਡਾਰੀ ਮਾਰ ਰਿਹਾ, ਬਾਕੀ ਜੋ ਨਸ਼ੇ ਦੇ ਵਿੱਚ ਜੋ ਗਰਕ ਹੋ ਰਹੇ ਨੇ।
ਹੂੰ ਹੂੰ ਹੂੰ
ਪਰ ਆਪਦੀਆਂ ਦੇਖੋ ਸਿੱਖਾਂ ਕੋਲ ਹੋਰ ਕਿਤੇ ਆਪਦੀ ਜਮਹੂਰੀਅਤ ਦਾ ਹੱਕ ਰੱਖਣ ਦਾ ਮੇਰੇ ਹਿਸਾਬ ਨਾਲ ਕਿਤੇ ਮੌਕਾ ਹੈ ਨਹੀਂਗਾ। ਜਿੰਨੀ ਕੁ ਸਾਡੀ ਜਨਸੰਖਿਆ, ਸਾਡੀ ਡੈਮੋਗ੍ਰਾਫੀ ਹੈ, ਕੋਈ ਅਸੀਂ ਐਮਪੀ ਦੇ ਵਿੱਚ ਪ੍ਰਧਾਨ ਮੰਤਰੀ ਦੀ ਚੋਣ ਦੇ ਵਿੱਚ ਆਪਦਾ ਬਹੁਤਾ ਨਹੀਂ ਸੇ ਸ਼ੋ ਕਰ ਸਕਦੇ ਹਾਂ।
ਹਾਂ ਜੀ ਹੂੰ
ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਜਿਹੜਾ ਮੁੱਖ ਮੰਤਰੀ ਜਿਹੜਾ ਬਣ ਜਾਵੇ, ਮਰਜ਼ੀ ਬਣ ਜਾਵੇ, ਲਾਉਣਾ ਤਾਂ ਉਹਨਾਂ ਨੇ ਯੂਏਪੀਏ ਤੇ ਐਨਐਸਏ।
ਹੂੰ
ਜੇ ਸਾਨੂੰ ਸਾਡੀ ਕੌਮ ਦੇ ਬਾਰੇ ਜਾਂ ਪੰਥਕ ਸਫਿਆਂ ਦੇ ਬਾਰੇ ਕੋਈ ਆਪਦੀ ਸੋਚ ਜੋ ਹੈਗੀ ਹੈ, ਜੋ ਦਰਸਾਉਣੀ ਹੈ ਪੂਰੀ ਦੁਨੀਆ ਦੇ ਵਿੱਚ, ਤਾਂ ਐਸਜੀਪੀਸੀ ਦੀਆਂ ਚੋਣਾਂ ਨੇ, ਜਿਸ ਦੇ ਰਿਗਾਰਡਿੰਗ ਬੜੀ ਮੰਦਭਾਗੀ ਗੱਲ ਹੈ ਵੀ ਪੰਜਾਬ ਦੇ ਯੂਥ ਜੋ ਐਡਾ ਵੱਡੀ ਜੋ ਹਾਮੀ ਨਹੀਂ ਭਰ ਰਿਹਾ ਜੀ।
ਵੈਸੇ ਜੇ ਵੇਖੀਏ ਤੇ ਬੜਾ ਇਹਨੂੰ ਹੋਰ ਤਰ੍ਹਾਂ ਮੁੱਦਾ ਲੈ ਰਹੇ ਨੇ। ਅੱਗੇ ਪਿੱਛੇ ਕਹਿਣਗੇ ਜੀ ਦੇਖੋ ਜੀ ਸਾਨੂੰ ਦਰਬਾਰ ਸਾਹਿਬ ਕਮਰੇ ਨਹੀਂ ਮਿਲਦੇ, ਸ਼੍ਰੋਮਣੀ ਕਮੇਟੀ ਤੇ ਬਾਦਲ ਪਰਿਵਾਰ ਕਬਜ਼ਾ ਕਰੀ ਬੈਠਾ। ਜੇ ਹੁਣ ਵੋਟਾਂ ਦੀ ਗੱਲ ਕਰਦੇ ਹਾਂ, ਹੁਣ ਜੇ ਸਮਾਂ ਆ ਹੀ ਗਿਆ, ਨਾ ਤਾਂ ਕੋਈ ਵੋਟ ਬਣਾਉਣ ਲਈ ਉਸ ਤਰ੍ਹਾਂ ਦਾ ਪੱਬਾਂ ਭਾਰ ਹੁੰਦਾ ਵੀ ਚਲੋ ਠੀਕ ਹੈ ਜੀ ਸਾਡਾ ਸਹੀ ਇਸਤੇਮਾਲ ਹੋਊਗਾ ਤੇ ਸਹੀ ਬੰਦਾ ਚੁਣ ਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਭੇਜੀਏ ਤੇ ਸਹੀ ਪ੍ਰਧਾਨ ਦੀ ਚੋਣ ਹੋ ਸਕੇ, ਨਾ ਤਾਂ ਉਸ ਤਰ੍ਹਾਂ ਤਰੀਕੇ ਦੇ ਨਾਲ ਹੈਗਾ। ਜੇ ਇੱਕ ਪਾਸੇ ਕਹਿੰਦੇ ਸਾਡੇ ਪਹਿਲਾਂ ਮਹੰਤਾਂ ਨੇ ਗੁਰਦੁਆਰੇ ਤੇ ਕਬਜ਼ਾ ਕਰ ਲਿਆ, ਹੁਣ ਇਹਨਾਂ ਨੇ ਕਰ ਲਿਆ, ਨਾ ਫਿਰ ਉਸ ਤਰ੍ਹਾਂ ਦੇ ਵਿੱਚ ਕਿਹੜੇ ਤਰੀਕੇ ਨਾਲ ਹੱਲ ਹੋਣਗੇ ਕਿ ਇਹ ਰੁੱਕ ਰੌਲਾ ਪਾਉਣ ਵਾਲੇ ਆ ਸਾਰੇ?
ਦੇਖੋ, ਮੇਰੇ ਹਿਸਾਬ ਨਾਲ ਤਾਂ ਰੌਲਾ ਪਾਉਣ ਵਾਲੇ ਲੱਗਦੇ ਨੇ ਵੀ ਜਿਨ੍ਹਾਂ ਨੇ ਕਿਹਾ ਨਹੀਂ ਹੱਲ ਹੁੰਦਾ, ਨਹੀਂ ਹੱਲ ਹੁੰਦਾ, ਚੋਣਾਂ ਨਹੀਂ ਹੋ ਰਹੀਆਂ, ਦਸ ਸਾਲਾਂ ਬਾਅਦ ਚਲੋ ਹੁਣ ਫਾਰਮ ਤਾਂ ਨਿਕਲੇ ਨੇ, ਘੱਟੋ ਘੱਟ ਵੱਧ ਤੋਂ ਵੱਧ ਜਿਹੜਾ ਯੂਥ ਹੈ ਪੰਜਾਬ ਦਾ ਫਾਰਮ ਤਾਂ ਭਰੇ, ਆਪਦੇ ਆਪ ਨੂੰ ਜੋ ਵੋਟਰ ਦਿਖਾਵੇ ਤਾਂ ਸਹੀ, ਐਨਰੋਲ ਤਾਂ ਕਰੇ, ਉਸ ਤੋਂ ਬਾਅਦ ਵਿੱਚ ਜੋ ਚੋਣਾਂ ਜੋ ਸਹੀ ਕੈਂਡੀਡੇਟ ਨੇ ਉਹਨਾਂ ਦੀ ਹਮਾਇਤ ਤਾਂ ਕਰੇ ਘੱਟੋ ਘੱਟ, ਤਾਂ ਹੀ ਹੱਲ ਹੋਣਾ।
ਹੂੰ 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 ਹੂੰ
ਦੇਖੋ, ਕਿਉਂਕਿ ਜੋ ਅੱਜ ਕੱਲ੍ਹ ਜੋ ਸਮਾਂ ਹੈ ਇਹ ਜਮਹੂਰੀਅਤ ਦਾ, ਪਰ ਕੁਝ ਕੁ ਮੈਂ ਤਾਂ ਕਹੂੰਗਾ ਜਿਹੜੇ ਕੁਝ ਕੁ ਪੰਥਕ ਆਗੂ ਨੇ ਜਿਹੜੇ ਹੁਣ ਬਿਰਧ ਹੋ ਚੁੱਕੇ ਨੇ, ਉਹ ਵੋਟਾਂ ਤੋਂ ਹਟ ਕੇ ਤੇ ਪਤਾ ਨਹੀਂ ਲਾਲਾ ਲਾਲਾ ਪਾਸੇ ਜਾਣਾ ਚਾਹੁੰਦੇ ਨੇ ਵੀ ਚੋਣ ਤਾਂ ਜੀ ਐਂ ਹੋਣੀ ਚਾਹੀਦੀ ਆ, ਉਵੇਂ ਹੋਣੀ ਚਾਹੀਦੀ। ਜੋ ਸਾਰੇ ਦੁਨੀਆ ਦੀ ਜੋ ਸੱਤ ਅੱਠ ਸੌ ਕਰੋੜ ਆਬਾਦੀ ਹੈ, ਜਦੋਂ ਹਰੇਕ ਥਾਂ ਤੇ ਚੋਣਾਂ ਹੁੰਦੀਆਂ ਨੇ, ਤਾਂ ਐਸਜੀਪੀਸੀ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਚੋਣਾਂ ਦੇ ਥਰੂ ਹੱਲ ਹੋ ਸਕਦਾ।
Advimaansinghkhara ਜੀ, ਇੱਕ ਨਾ ਚੀਜ਼ ਮੈਂ ਦੇਖੀ ਆ ਪੰਜਾਬ ਦੇ ਲੀਡਰਾਂ ਦੇ ਵਿੱਚ, ਜਦੋਂ ਕੋਈ ਪੰਜਾਬ ਦਾ ਮੁੱਦਾ ਹੁੰਦਾ ਉਹਦੇ ਤੋਂ ਧਿਆਨ ਪਾਸੇ ਹਟਾਉਣ ਦੇ ਲਈ ਪਰਿਵਾਰਕ ਮੁੱਦਾ ਛੇੜ ਲੈਂਦੇ ਆ। ਆਹ ਪਿਛਲੇ ਦਿਨੀ ਜੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਦੀ ਬੇਟੀ ਦੇ ਵੱਲੋਂ ਜਿਹੜਾ ਬਿਆਨ ਆਉਂਦਾ, ਉਸ ਚੀਜ਼ ਨੂੰ ਲੈ ਕੇ ਬੜਾ ਹੋਰ ਤਰੀਕੇ ਨਾਲ ਉਭਾਰਿਆ ਜਾ ਰਿਹਾ, ਸ਼ਾਇਦ ਕਿ ਪੰਜਾਬ ਖੜਾ ਹੀ ਇਸੇ ਬਿਆਨ ਤੇ ਹੋਇਆ ਸੀ।
ਦੇਖੋ ਜਗਮੀਤ ਸਿੰਘ ਜੀ, ਗੱਲ ਐਦਾਂ ਹੈ ਵੀ ਇੱਕ ਨਾ ਜੀ ਜੋ ਯੂਰਪ ਦੇ ਵਿੱਚ ਇੱਕ ਬੜਾ ਤਕੜਾ ਜੋ ਪੋਲੀਟੀਕਲ ਸਾਇੰਟਿਸਟ ਹੋਇਆ, ਸਿਆਸੀ ਜੋ ਵਿਗਿਆਨੀ ਹੋਇਆ, ਜਿਸ ਦਾ ਨਾਂ ਸੀ ਮੈਕਿਆਵਲੀ, ਉਸਨੇ ਗੱਲ ਆਖੀ ਸੀ ਵੀ ਜੇ ਕਿਸੇ ਕੌਮ ਦਾ ਕੋਈ ਨਿਤਾਰਾ ਕਰਨਾ ਹੋਵੇ, ਕੋਈ ਕੌਮ ਦੇ ਮਸਲਿਆਂ ਦਾ ਹੱਲ ਕਰਨਾ ਹੋਵੇ, ਤਾਂ ਕੌਮ ਕੋਲੇ ਇੱਕ ਅਜਿਹਾ ਲੀਡਰ ਹੋਣਾ ਚਾਹੀਦਾ ਜਿਹੜਾ ਕਿ ਸ਼ੇਰ ਦੇ ਵਾਂਗੂ ਦਲੇਰ ਹੋਵੇ ਤੇ ਲੂੰਬੜੀ ਦੇ ਵਾਂਗੂ ਚਲਾਕ ਹੋਵੇ।
ਹੂੰ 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 ਹੂੰ
ਇੱਕ ਅਜਿਹਾ ਲੀਡਰ ਹੀ ਜੋ ਕੌਮ ਦਾ ਨਿਤਾਰਾ ਕਰ ਸਕਦਾ ਹੈ।
ਪਰ ਮੈਂ ਸਮਝਦਾ ਜੋ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇ, ਖਾਸ ਕਰ ਜੋ ਇਸ ਸਮੇਂ ਵਿਚਰ ਰਹੇ ਨੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ, ਨਾ ਤਾਂ ਉਹ ਸ਼ੇਰਾਂ ਵਰਗੇ ਨੇ, ਨਾ ਲੂੰਬੜੀਆਂ ਵਰਗੇ ਨੇ, ਉਹ ਤਾਂ ਗਧਿਆਂ ਵਰਗੇ ਨੇ। ਉਹਨਾਂ ਨੂੰ ਪਛਾਣ ਹੀ ਨਹੀਂ ਆਉਂਦੀ ਵੀ ਸਾਡੇ ਪੰਜਾਬ ਦੇ ਕੀ ਹਾਲਾਤ ਬਣ ਚੁੱਕੇ ਨੇ ਤੇ ਕੀ ਪੰਜਾਬ ਦਾ ਇੱਥੇ ਜੋ ਮਸਲੇ ਨੇ ਤੇ ਕਿਹਨਾਂ ਨੂੰ ਹੱਲ ਕਰਨਾ।
ਹੂੰ
ਜੇ ਕਿਸੇ ਦਾ ਦਾਦਾ ਕੋਈ ਘੋੜੀਆਂ ਲੈ ਆਇਆ, ਉਸ ਨੂੰ ਮਸਲਾ ਬਣਾ ਲੈਂਦੇ ਨੇ। ਕਿਸੇ ਦੀ ਧੀ ਨੇ ਆਪਦੇ ਪਿਓ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਕੀ ਬਣਾਤਾ, ਉਸ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਤਾਂ ਦੇਖਿਆ ਜਾਵੇ ਨਾ, ਇਹ ਤਾਂ ਪਛਾਣ ਹੀ ਨਹੀਂ ਸਕ ਰਹੇ ਵੀ ਪੰਜਾਬ ਦੇ ਮਸਲੇ ਕੀ ਨੇ। ਮਸਲੇ ਤਾਂ ਸਾਡੇ ਹੋਣੇ ਚਾਹੀਦੇ ਜਿਹੜੇ ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਐਨ ਐਸ ਏ ਲਾ ਕੇ ਡਿਬਰੂਗੜ੍ਹ ਸੁੱਟੇ ਹੋਏ ਨੇ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ ਪਿਆ।
ਹੂੰ
ਪੰਜਾਬ ਦੇ ਪਾਣੀਆਂ ਦੇ ਉੱਪਰ ਸਾਰਿਆਂ ਨੇ ਮੌਨ ਵਰਤ ਧਾਰਿਆ ਹੋਇਆ ਨੇ। ਆ ਚੰਡੀਗੜ੍ਹ ਜਿੱਥੇ ਆਪਾਂ ਖਲੋਤੇ ਆ, ਇਸ ਦਾ ਕੋਈ ਹੱਲ ਨਹੀਂ, ਨਾ ਪੰਜਾਬ ਦਾ ਨਾ ਕਿਸੇ ਹੋਰ ਪਾਸੇ।
ਹੂੰ ਹੂੰ
ਜੋ ਪੰਜਾਬ ਦੇ ਨੌਜਵਾਨ ਨੇ ਉਹ ਨਸ਼ੇ 'ਚ ਗਰਕ ਹੋ ਰਹੇ ਨੇ।
ਹੂੰ
ਜੋ ਪੰਜਾਬ ਦੇ ਨੌਜਵਾਨ ਨੇ ਉਹਦਾ ਕੁਝ, ਮੈਂ ਸਮਝਦਾ ਪੰਜਾਬ ਦੇ ਜਿਹੜੇ ਕੁਝ ਨੌਜਵਾਨ ਨੇ ਉਹਨਾਂ ਨੇ ਆਈਲੈਟ ਸੈਂਟਰ ਖੋਲ੍ਹ ਲਏ ਨੇ, ਬਾਕੀ ਉੱਥੇ ਐਡਮਿਸ਼ਨ ਲੈ ਕੇ ਬਾਹਰ ਨੂੰ ਭਗੌੜੇ ਹੋ ਗਏ ਨੇ।
ਬਾਹਰ ਨੂੰ ਭੱਜ ਰਹੇ ਨੇ, ਬਿਲਕੁਲ।
ਤੇ ਇਹ ਦੋ ਤਿੰਨ ਇੱਥੇ ਜੋ ਕਿੱਤੇ ਰਹਿ ਗਏ ਨੇ ਪੰਜਾਬ ਦੇ ਵਿੱਚ, ਇੰਨੇ ਜ਼ਿਆਦਾ ਮਸਲੇ ਨੇ ਪੰਜਾਬ ਦੇ ਤੇ ਆਪਾਂ ਘੋੜਿਆਂ 'ਚ ਰੁੱਝੇ ਹੋਏ ਆ ਤੇ ਜਾਂ ਜੋ ਵੀਡੀਓ ਅਪਲੋਡ ਕਰ ਦਿੱਤੀਆਂ, ਕੀ ਬੋਲਤਾ ਉਹਦੇ ਪਰਿਵਾਰਕ ਮੈਂਬਰਾਂ ਬਾਰੇ, ਉਸ 'ਚ ਉਲਝੇ ਪਏ ਆ।
ਹੂੰ ਕੀ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਧੀ ਦਾ ਬਿਆਨ ਆਉਣਾ ਉਸੇ ਕਰਕੇ ਹੀ ਉਹ ਬੋਲੇ ਨੇ? ਧੀ ਤਾਂ ਹੁਣ ਕੁਲਵੰਤ ਸਿੰਘ ਦੀ ਵੀ ਹੈ, ਧੀ ਤਾਂ ਗੁਰਮੀਤ ਸਿੰਘ ਦੀ ਵੀ ਹੈ, ਉਹ ਡਿਬਰੂਗੜ੍ਹ 'ਚ ਬੈਠੇ ਹੋਏ ਨੇ, ਉੱਥੇ ਕਿਉਂ ਨਹੀਂ ਬੋਲਦੇ?
ਬਿਲਕੁਲ ਸਹੀ ਗੱਲ ਹੈ। ਜੋ ਡਿਬਰੂਗੜ੍ਹ 'ਚ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਨੇ, ਭਾਈ ਕੁਲਵੰਤ ਸਿੰਘ ਰਾਊਕੇ ਨੇ, ਉਹਨਾਂ ਦੇ ਬੱਚੇ ਨੇ, ਉਹ ਵੀ ਕਰਲਾਉਂਦੇ ਨੇ, ਉਹਨਾਂ ਦਾ ਜੀ ਕਰਦਾ ਮਿਲਣ ਨੂੰ।
ਜੀ, ਹੂੰ ਹੂੰ ਹੂੰ
ਉਹ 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 ਪਰ ਕੋਈ ਆਪਣੀ ਕੌਮ ਹੀ ਉਹਨਾਂ ਨੂੰ ਸ਼ਾਇਦ ਕੌਮ ਨੂੰ ਦਰਦ ਸੁਣਦਾ ਨਹੀਂ ਉਹਨਾਂ ਦਾ।
ਨਹੀਂ, ਪਰ ਜਿਹੜੇ ਜਿਨ੍ਹਾਂ ਦਾ ਬਿਆਨ ਆਇਆ ਉਹ ਵੀ ਤਾਂ ਪੰਥਕ ਹੀ ਖਵਾਉਂਦੇ ਨਾ ਆਪਦੇ ਆਪ ਨੂੰ, ਫਿਰ ਉਹਨਾਂ ਦੀ ਉੱਥੇ ਪੰਥਕ ਸਭਾ ਦੇ ਵਿੱਚ ਮੈਂ ਕਹੂੰਗਾ ਕਿ ਬੋਲਤੀ ਬੰਦ ਕਿਉਂ ਹੁੰਦੀ ਹੈ?
ਨਹੀਂ, ਉਹ ਪੰਥਕ ਤਾਂ ਨਹੀਂ, ਜੇ ਪੰਥਕ ਹੁੰਦੇ
ਅਖਵਾਉਂਦੇ ਮੈਂ ਕਿਹਾ ਸ਼ਬਦ ਵਰਤਿਆ ਤਾਂ ਵਰਤਿਆ ਕਿ ਉਹ ਉਹ ਲੋਕ ਕਈ ਸਮਝਦੇ ਆ, ਕਈ ਨਹੀਂ ਸਮਝਦੇ ਸੀ ਉਹਨਾਂ ਨੂੰ।
ਨਹੀਂ, ਉਹ ਪੰਥਕ ਤਾਂ ਨਹੀਂ, ਉਹ ਤਾਂ ਬਾਦਲ ਦਲ ਦੇ ਨੇ, ਤਾਂ ਉਹ ਪੰਥਕ ਤਾਂ ਨਹੀਂ ਹੋ ਸਕਦੇ।
ਹੂੰ
ਤੇ ਉਹ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੇ ਆਂਦੇ ਸੀ ਵੀ ਸਾਨੂੰ ਮੌਕਾ ਦਿਓ, ਅਸੀਂ ਅੰਮ੍ਰਿਤਪਾਲ ਨੂੰ ਦੱਸਾਂਗੇ ਅਸੀਂ ਕੀ ਕਰ ਸਕਦੇ ਹਾਂ।
ਹੂੰ
ਬਾਅਦ ਚੋਂ ਕੁਝ ਕਰ ਵੀ ਨਹੀਂ ਸਕੇ, ਇੰਨੀ ਜੁਰਤ ਨਹੀਂ ਰੱਖਦੇ ਸੀ ਉਸ ਸਮੇਂ ਦੇ ਵਿੱਚ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਸਰਕਾਰਾਂ ਨੇ ਐਕਸ਼ਨ ਕਰ ਦਿੱਤਾ, ਉਦੋਂ ਫਿਰ ਕੁਝ ਬੋਲ ਵੀ ਨਹੀਂ ਸਕੇ।
ਹੂੰ
ਉਸ ਸਮੇਂ ਉਦੋਂ ਪੰਥਕ ਨੌਜਵਾਨਾਂ ਦੇ ਹੱਕ 'ਚ ਵੀ ਨਹੀਂ ਖਲੋ ਸਕੇ।
ਹੂੰ
ਤਾਂ ਬੜਾ ਜ਼ਿਆਦਾ ਇੱਕ ਡਬਲ ਸਟੈਂਡਰਡ ਨੇ ਇਹਨਾਂ ਲੋਕਾਂ ਦੇ, ਜਿਹੜੇ ਪੰਜਾਬ ਦੇ ਲੀਡਰ ਨੇ। ਦੇਖੋ ਵੀ ਜੇ ਪੰਜਾਬ ਦੇ ਹਾਲਾਤ ਹੋਏ ਨੇ ਤਾਂ ਮੈਂ ਕਹੂੰਗਾ ਅਜਿਹੇ ਜਿਹੜੇ ਲੀਡਰ ਇਸ ਸਮੇਂ ਚਾਹੇ ਮੰਤਰੀ ਬਣੇ ਬੈਠੇ ਨੇ, ਚਾਹੇ ਇਹ ਵਿਰੋਧੀ ਧਿਰ ਦੇ ਵਿੱਚ ਨੇ, ਬੇਵਕੂਫ ਗੱਲਾਂ ਕਰਕੇ, ਬੇਵਕੂਫ ਹਰਕਤਾਂ ਕਰਕੇ ਵੀ ਵੱਡੀਆਂ ਗੱਡੀਆਂ ਲੈ ਲਓ, ਕੌਮ ਦਾ ਪੈਸਾ ਖਾ ਲਓ, ਗੁਰੂ ਘਰਾਂ ਦੀਆਂ ਗੋਲਕਾਂ ਖਾ ਲਓ, ਚਿੱਟਾ ਵਕਾ ਦਿਓ।
ਹੂੰ
ਜੋ ਇੱਥੇ ਕੋਠੀਆਂ ਤੇ ਕਬਜ਼ਾ ਕਰ ਲਓ, ਭੂ ਮਾਫੀਆ ਬਣ ਜਾਓ ਜਾਂ ਜਿਹੜਾ ਰੇਤ ਮਾਫੀਆ ਬਣ ਜਾਓ, ਬਸ ਪੈਸੇ ਖਾ ਕੇ।
ਹੂੰ
ਦੇਖੋ, ਜਿਨ੍ਹਾਂ ਨੇ ਪੰਜਾਬ ਨੂੰ ਸਭ ਤੋਂ ਵੱਧ ਖਾਧਾ, ਐਡਾ ਵੱਡਾ ਜੋ ਆਪਦਾ ਇੱਕ ਰਾਜ ਕਾਇਮ ਕੀਤਾ ਪੈਸੇ ਨਾਲ, ਸਰਮਾਏ ਨਾਲ, ਉਹ ਵੀ ਦੁਨੀਆ ਚੋਂ ਖਾਲੀ ਹੱਥ ਹੀ ਗਏ ਨੇ ਤੇ ਚਲੇ ਇਹਨਾਂ ਨੇ ਵੀ ਜਾਣਾ ਤੇ ਇਹਨਾਂ ਨੇ ਰਹਿਣਾ ਨਹੀਂ, ਇਹ ਸਮਝਦੇ ਨਹੀਂ ਪਏ ਇੱਥੇ।
ਹੂੰ ਹੂੰ
ਜਦੋਂ ਕੌਮ ਦੇ ਜਿਹੜੀਆਂ ਮੈਂ ਕਹੂੰਗਾ ਵੀ ਜਿਵੇਂ ਇੱਕ ਜੋ ਸਿਆਸੀ ਜਿਹੜੇ ਆਪਣੇ ਪੋਲੀਟੀਕਲ ਸਾਇੰਟਿਸਟ ਨੇ, ਉਹਨਾਂ ਨੇ ਗੱਲ ਆਖੀ ਸੀ ਵੀ ਮੈਨੂੰ ਤੁਸੀਂ ਇੱਕ ਅਜਿਹੀ ਫੌਜ ਦੇ ਦਿਓ, ਚਾਹੇ ਉਹ ਫੌਜ ਭੇਡਾਂ ਦੀ ਹੋਵੇ ਪਰ ਉਹਨਾਂ ਦਾ ਜਰਨੈਲ ਸ਼ੇਰਾਂ ਵਾਲਾ ਹੋਵੇ।
ਹੂੰ
ਤੇ ਇੱਥੇ ਤਾਂ ਸਾਡੇ ਜਰਨੈਲ ਹੀ ਸਾਰੇ ਮੈਂ ਕਹੂੰਗਾ ਭੇਡੂ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ ਅਸੀਂ ਕਰਨਾ ਕੀ ਹੈ। ਤਾਂ ਬੜੀ ਜ਼ਿਆਦਾ ਇੱਕ ਤਰਾਸਦੀ ਵਾਲੀ ਗੱਲ ਹੈ।
ਹੂੰ
ਸਾਨੂੰ ਸਾਰੀ ਕੌਮ ਨੂੰ ਬੈਠ ਕੇ ਨਾ, ਚਾਹੇ ਆਪਦੇ ਘਰਾਂ ਦੇ ਵਿੱਚ ਇਕਾਂਤ 'ਚ ਬੈਠ ਕੇ ਚਿੰਤਨ ਕਰਨਾ ਚਾਹੀਦਾ ਵੀ ਅਸੀਂ ਜਾ ਕਿਹੜੇ ਪਾਸੇ ਰਹੇ, ਅਸੀਂ ਕਿੰਨਾਂ ਦੇ ਅੱਗੇ ਅਸੀਂ ਹੈਗੇ ਹਾਂ, ਵੰਸ਼ਜ ਹੈਗੇ ਹਾਂ, ਸ਼ੇਰੇ ਪੰਜਾਬ ਦੇ ਅੱਗੇ ਅਸੀਂ ਵੰਸ਼ਜ ਹਾਂ, ਤੇ ਅਸੀਂ ਕਿਹੜੀਆਂ ਗੱਲਾਂ ਤੇ ਲੱਗ ਪਏ ਹਾਂ ਤੇ ਕਿਹੜੇ ਹੱਦ ਤੱਕ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਮੈਂ ਕਹੂੰਗਾ ਇਹ ਗਿਰਾਵਟ ਆ ਚੁੱਕੀ ਹੈ ਜੀ।
ਕੀ ਹੁਣ ਜੇ ਇਸ ਮੁੱਦੇ ਨੂੰ ਮੈਂ ਇੱਕ ਹੋਰ ਸਵਾਲ ਬਣਦਾ ਹੈ ਕਿ ਜੇ ਮੁੱਦੇ ਨੂੰ ਸਮਝੀਏ ਕਿ ਪੰਜਾਬ ਦਾ ਮੁੱਦਾ ਤਾਂ ਨਹੀਂ ਸੀ ਇਹ?
ਦੇਖੋ, ਇਹ ਕਿਸੇ ਦੀ ਕੋਈ ਘਰੇਲੂ ਇਸ਼ੂ ਹੈ, ਪਰ ਜਿਹੜਾ ਬੰਦਾ ਪਹਿਲਾਂ ਹੀ ਪੰਜਾਬ ਦੇ ਹੱਕ ਦੇ ਵਿੱਚ ਭੁਗਤ ਨਹੀਂ ਰਿਹਾ, ਜਿਹਨੇ ਪਹਿਲਾਂ ਹੀ ਨੌਜਵਾਨਾਂ ਤੇ ਐਨ ਐਸ ਏ ਲਾਇਆ ਜਿਹੜਾ ਤੀਹ ਸਾਲਾਂ ਤੋਂ ਲੱਗਿਆ ਨਹੀਂ ਸੀ।
ਹੂੰ ਹੂੰ
ਤੁਸੀਂ ਇੱਕ ਪੱਤਰਕਾਰ ਹੋ, ਤੁਹਾਨੂੰ ਪਤਾ ਹੀ ਹੋਵੇਗਾ ਵੀ ਅਠਾਰਾਂ ਮਾਰਚ ਤੋਂ ਬਾਅਦ ਜਿਹੜਾ ਹਰੀਕੇ ਹੈਡ ਜੋ ਆਪਣਾ ਇੱਕ ਧਰਨਾ ਲੱਗਿਆ ਸੀ, ਕੀ ਪੱਤਰਕਾਰਾਂ ਦੀ ਦੁਰਦਸ਼ਾ ਕੀਤੀ ਉੱਥੇ, ਕਿਵੇਂ ਗੱਡੀਆਂ ਨੂੰ ਸੂਲਾਂ ਮਾਰ ਕੇ ਜੋ ਗੱਡੀਆਂ ਦੇ ਸੀਟ ਕਵਰ ਤੱਕ ਪਾੜ ਦਿੱਤੇ ਗਏ, ਕਿਵੇਂ ਗਿੱਟੇ ਕੁੱਟੇ ਉੱਥੇ ਪੱਤਰਕਾਰਾਂ।
ਹੂੰ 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 ਹੂੰ
ਹੋਰ ਕਿੰਨੇ ਨੌਜਵਾਨ, ਤੀਹ ਤੋਂ ਚਾਲੀ ਨੌਜਵਾਨ ਜਿਹੜੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਸੁੱਟੇ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦਾ ਕੀ ਕਸੂਰ?
ਹੂੰ
ਉਹ ਇਹ ਜਿਹੜੇ ਚਾਲੀ ਪਰਿਵਾਰ ਨੇ ਜੇਲ੍ਹਾਂ ਦੇ ਵਿੱਚ ਨੇ, ਇਹਨਾਂ ਦੇ ਘਰ ਤਬਾਹ ਕਰ ਦਿੱਤੇ ਇਸ ਮੁੱਖ ਮੰਤਰੀ ਨੇ, ਇਸ ਦੀ ਇਹਦੀ ਜਿੱਦ ਨੇ, ਇਸ ਆਮ ਆਦਮੀ ਪਾਰਟੀ ਨੇ। ਇਹ ਜਿਹੜੀਆਂ ਪੂਰਬੀਆਂ ਮੈਂ ਕਹੂੰਗਾ ਪ੍ਰਵਾਸੀਆਂ ਦੀ ਜਿਹੜੀ ਪਾਰਟੀ ਹੈ, ਜਿਹੜੀ ਸਾਡੀ ਹੋ ਹੀ ਨਹੀਂ ਸਕਦੀ, ਤੇ ਉਸ ਵੱਲ ਜੋ ਪੰਜਾਬ ਨੂੰ ਕੋਈ ਧਿਆਨ ਨਹੀਂ ਜਾਂਦਾ। ਜੋ ਇਹ ਨੁਕਸਾਨ ਇਹ ਪਿਛਲਿਆਂ ਨੇ ਕਰ ਦਿੱਤਾ ਹੈ, ਫੇਰ ਵੀ ਮੈਨੂੰ ਲੱਗਦਾ ਇਹਨਾਂ ਬਾਦਲ ਦਲੀਆਂ ਨੂੰ ਜਿਤਾਉਣ ਵਕਤ ਜਿਹੜਾ ਵੱਲ ਮੈਂ ਸਿਰਫ ਪੰਜਾਬ ਦੀ ਜਿਹੜੀ ਆਵਾਮ ਹੈ ਜਾ ਰਹੀ ਹੈ, ਵੋਟਾਂ ਨਾ ਬਣਾ ਕੇ, ਸ਼ਮੂਲੀਅਤ ਨਾ ਕਰਕੇ।
ਹੂੰ
ਜੇ ਅਸੀਂ ਨਹੀਂ ਆਪਦੀਆਂ ਹਰਕਤਾਂ ਤੋਂ ਬਾਜ਼ ਆਉਂਦੇ ਤਾਂ ਫਿਰ ਸਾਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਫ ਨਹੀਂ ਕਰਨਾ ਵੀ ਅਸੀਂ ਜੋ ਧਰੋਕ ਮਾਰੇ ਹਾਂ ਸੱਚ ਦੇ ਹੱਕ ਦੇ ਵਿੱਚ ਨਾ ਖੜ ਕੇ, ਪੰਥ ਨੂੰ ਦਗਾ ਦੇ ਕੇ, ਕੌਮ ਦੇ ਉਲਟ ਭੁਗਤ ਕੇ, ਮੈਨੂੰ ਲੱਗਦਾ ਆਪਾਂ ਬੜੀ ਜ਼ਿਆਦਾ ਮਾੜਾ ਕੰਮ ਕਰ ਰਹੇ ਹਾਂ, ਕੋਈ ਚੰਗਾ ਕੰਮ ਨਹੀਂ ਕਰ ਰਹੇ।
ਹੂੰ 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 ਪਰ ਜੇ ਪਹਿਲਾਂ ਦੇਖੀਏ ਤੇ ਲੋਕਾਂ ਦੇ ਵਿੱਚ ਇੱਕ ਹੋਰ ਤਰ੍ਹਾਂ ਦੀ ਹਵਾ ਸੀਗੀ ਵੀ ਦੇਖੋ ਜੀ ਬਸ ਜੀ ਅਸੀਂ ਤਾਂ ਐਂ ਕਰਦੇ ਹਾਂ ਕਿ ਜੋ ਕਰਦੇ ਹਾਂ ਕਿ ਜਿਸ ਦਿਨ ਹੀ ਅਠਾਰਾਂ ਤਰੀਕ ਬੀਤਦੀ ਹੈ ਉਸ ਤੋਂ ਬਾਅਦ ਕੀ ਹੁੰਦਾ, ਸਾਰੇ ਆਪੋ ਆਪਣਾ ਜੁੱਲੀ ਬਿਸਤਰਾ ਗੋਲ ਕਰਕੇ ਤੇ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆਉਂਦੇ ਆ, ਕੋਈ ਇੱਧਰ ਗਿਆ ਤੇ ਕੋਈ ਉੱਧਰ ਗਿਆ।
ਦੇਖੋ ਜੀ, ਬੜਾ ਜ਼ਿਆਦਾ ਮੈਂ ਤਾਂ ਸਮਝੂਗਾ ਵੀ ਜਿਹੜੇ ਇਹ ਪੰਥਕ ਲੀਡਰ ਨੇ ਆਪਦੇ ਆਪ ਨੂੰ ਸੀਨੀਅਰ ਕਹਾਉਂਦੇ ਨੇ, ਐਕਸਪੀਰੀਅੰਸਡ ਕਹਾਉਂਦੇ ਨੇ, ਬੜੇ ਚੁੱਪੀ ਪਸਰ ਗਈ ਆ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਪਾਰਟੀਆਂ ਦੇ ਵਿੱਚ, ਕੁਝ ਬੋਲਦੇ ਹੀ ਨਹੀਂ ਉਹ।
ਹੂੰ ਹੂੰ ਹੂੰ
ਪਹਿਲਾਂ ਸਗੋਂ ਦੀ ਪੰਥਕ ਹੋ ਕੇ ਵੀ ਉਲਟ ਭੁਗਤਦੇ ਸੀ ਤੇ ਜਦੋਂ ਮੌਕਾ ਆਇਆ ਉਦੋਂ ਵੀ ਜੋ ਇਹਨਾਂ ਤੇ ਦਾਗ ਲੱਗਿਆ ਸੀ ਉਸ ਨੂੰ ਧਵਾ ਨਹੀਂ ਸਕੇ ਤੇ ਨੌਜਵਾਨਾਂ ਦੇ ਉਲਟ ਭੁਗਤ ਗਏ।
ਹੂੰ ਹੂੰ
ਮੈਨੂੰ ਨਾ ਤੁਹਾਡੀ ਇਸ ਗੱਲ ਤੋਂ ਇੱਕ ਭਾਈ ਬਲਬੀਰ ਸਿੰਘ ਭਰਪੂਰ, ਉਹਨਾਂ ਦੀ ਇੱਕ ਸਪੀਚ ਯਾਦ ਆ ਗਈ ਵੀ ਜੇ ਕੌਮ ਦਾ ਕੋਈ ਫਾਇਦਾ ਕਰਾਉਣਾ ਨਾ ਤਾਂ ਇਹਨਾਂ ਬੁੱਢੇ ਠੇਰਿਆਂ ਨੂੰ ਜੋ ਪੰਥ ਦੇ ਮੰਜਿਆਂ ਤੋਂ ਪਾਸੇ ਕਰੋ।
ਜੀ ਜੀ
ਇਹ ਨੌਜਵਾਨਾਂ ਨੂੰ ਸੁਨੇਹਾ ਸੀ ਉਹਨਾਂ ਦਾ। ਤੇ ਇਸ ਸਮੇਂ ਜਿਹੜੇ ਇਹ ਬਿਰਧ ਨੇ, ਇਹ ਬੁੱਢੇ ਠੇਰੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਹੁਣ ਸਮਝ ਨਹੀਂ ਆਉਂਦੀ ਵੀ ਹੁਣ ਜਾਂਦੀ ਵਾਰ ਦਾ ਸਮਾਂ ਤੇ ਇੱਜ਼ਤ ਦੇ ਨਾਲ ਇਸ ਨੂੰ ਜੋ ਹੋ ਗਿਆ ਲੰਘਾ ਕੇ ਅੱਗੇ ਨੂੰ ਹੋਈਏ, ਅੱਗੇ ਜਹਾਨ ਨੂੰ ਟੁਕੀਏ, ਤੇ ਉਹ ਅਜੇ ਵੀ ਉਲਟ ਫੁਲਟ ਬਿਆਨ ਦੇ ਰਹੇ ਨੇ, ਉਲਟ ਭੁਗਤ ਰਹੇ ਨੇ।
ਹੂੰ ਹੂੰ ਹੂੰ
ਇਹ ਤੁਸੀਂ ਜਿਵੇਂ ਗੱਲ ਸਹੀ ਆਖੀ, ਅਜਿਹੇ ਲੀਡਰਾਂ ਦੇ ਲਈ ਜੁੱਲੀ ਬਿਸਤਰਾ ਗੋਲ ਕਰਕੇ ਭੱਜਦੇ ਨਜ਼ਰ ਆਏ, ਤੇ ਮੈਨੂੰ ਵੀ ਉਹੀ ਲੱਗਦਾ ਇਹਨਾਂ ਨੂੰ ਸੋਝੀ ਵਰਤਣੀ ਚਾਹੀਦੀ ਹੈ ਵੀ ਦੁਨੀਆ ਦੇ ਵਿੱਚ ਬੰਦੇ ਨੇ ਵਾਰ-ਵਾਰ ਨਹੀਂ ਆਉਣਾ, ਜਿੰਨੀ ਕੁ ਕਮਾ ਲਿਆ, ਜੋ ਮਾਣ ਸਤਿਕਾਰ ਲੈ ਲਿਆ, ਉਸ ਨੂੰ ਬਰਕਰਾਰ ਰੱਖਣਾ ਚਾਹੀਦਾ ਤੇ ਆਪਦੇ ਕੌਮ ਦੇ ਜੁਝਾਰੂ ਨੌਜਵਾਨਾਂ ਦੇ ਉਲਟ ਭੁਗਤਣ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ ਹੂੰ ਕੀ ਬਣ ਰਿਹਾ ਅੱਜ ਕੱਲ੍ਹ ਨੌਨ ਐਨ ਐਸ ਵਾਲੇ ਨੌਜਵਾਨਾਂ ਤੇ?
ਦੇਖੋ, ਅੱਜ ਜੋ ਤਰੀਕ ਹੈਗੀ ਹੈ ਤੇਰਾਂ ਦਸੰਬਰ ਦੋ ਹਜ਼ਾਰ ਤੇਈ ਤੇ ਜੋ ਅਗਲੇ ਸੋਮਵਾਰ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜੋ ਸੱਤ ਐਨ ਐਸ ਏ ਵਾਲੇ ਕੇਸ ਲੱਗੇ ਹੋਏ ਨੇ ਮਾਨਯੋਗ ਹਾਈ ਕੋਰਟ ਦੇ ਵਿਖੇ, ਉਹ ਫਾਈਨਲ ਸੁਣਵਾਈ ਤੇ ਨੇ। ਤੇ ਸਾਨੂੰ ਗੁਰੂ ਰਾਮਦਾਸ ਮਹਾਰਾਜ ਤੇ ਪੂਰਾ ਜੋ ਭਰੋਸਾ ਹੈ ਵੀ ਸਾਨੂੰ ਜੋ ਸਾਡੇ ਬੰਦੀ ਸਿੱਖ ਨੇ, ਨੌਜਵਾਨ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ, ਉਹ ਬਾਹਰ ਆਉਣਗੇ, ਸਾਨੂੰ ਇਨਸਾਫ ਮਿਲੇਗਾ। ਜੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਨਹੀਂ ਤੇ ਅਸੀਂ ਫਿਰ ਜੋ ਸੁਪਰੀਮ ਕੋਰਟ ਵੱਲ ਰੁਖ ਕਰਾਂਗੇ। ਪਰ ਜਿਹੜੀ ਜੰਗ ਹੈ ਜੋ ਇਹ ਅਠਾਰਾਂ ਮਾਰਚ ਤੋਂ ਪਹਿਲਾਂ ਦੀ ਸ਼ੁਰੂ ਕੀਤੀ ਹੋਈ ਹੈ, ਇਹਨੂੰ ਪੂਰੇ ਐਂਡ ਤੱਕ ਜੋ ਜਿਵੇਂ ਵੀ ਹੋਇਆ, ਜਿਸ ਤਰੀਕੇ ਦੇ ਨਾਲ ਵਿਚਰ ਰਹੀ, ਉਸੇ ਤਰੀਕੇ ਦੇ ਨਾਲ ਲੜਾਂਗੇ ਜੀ।
ਕੀ ਹਾਲਾਤ ਕੀ ਆ ਅੰਦਰ?
ਹਾਲਾਤ ਜੋ ਮੈਂ ਪਿਛਲੀ ਵਾਰ ਮਿਲ ਕੇ ਆਇਆ ਸਾਂ ਤੇ ਮੈਂ ਆਏ ਮਹੀਨੇ ਜਾਣੀ ਜਾਣਾ ਹੁੰਦਾ ਜੀ ਡਿਬਰੂਗੜ੍ਹ, ਤੇ ਹੁਣ ਵੀ ਜਾਣਾ ਸੀ, ਤੇ ਉੱਥੇ ਜੋ ਸਾਰੇ ਨੇ ਚੜ੍ਹਦੀ ਕਲਾ ਵਿੱਚ ਨੇ, ਜੋ ਗੁਰੂ ਪਾਤਸ਼ਾਹ ਤੇ ਉਹਨਾਂ ਨੂੰ ਯਕੀਨ ਹੈ, ਤੇ ਉਸ ਤੋਂ ਬਾਅਦ 'ਚੋਂ ਜੋ ਹੌਸਲੇ 'ਚ ਨੇ ਪੂਰਾ, ਕੋਈ ਇਹ ਜਿਹੀ ਕੋਈ ਗੱਲ ਨਹੀਂ।
ਅਕਤੂਬਰ ਮਹੀਨੇ 'ਚ ਮਿਲਦੇ ਹੋ ਜੀ? ਹੂੰ
ਕੁਝ ਕੁ ਸ਼ਰਾਰਤੀ ਅਨਸਰ ਨੇ ਜਿਹੜੇ ਜੋ ਗੱਲਾਂ ਫੈਲਾ ਦਿੰਦੇ ਹੁੰਦੇ ਨੇ, ਐਂ ਹੋ ਗਿਆ ਅੰਦਰ, ਉਹ ਹੋ ਗਿਆ ਜੀ, ਕੋਈ ਅਜਿਹੀ ਗੱਲ ਨਹੀਂ, ਕਿਰਪਾ ਗੁਰੂ ਪਾਤਸ਼ਾਹ ਦੀ।
ਹੂੰ ਬਹੁਤ ਤਰ੍ਹਾਂ ਦੀਆਂ ਗੱਲਾਂ ਹੋਰ ਲੋਕ ਮਤਲਬ ਕਿ ਇੱਦਾਂ ਦੀਆਂ ਆਉਂਦੀਆਂ ਬਾਹਰ।
ਉਹਦੇ ਜਾਣ ਕੇ ਜਿਹੜੇ ਸਰਕਾਰਾਂ ਦੇ ਟਾਊਟ ਨੇ, ਕੋਈ ਚਾਰ ਛਿੱਲੜ ਲੈ ਕੇ ਕਿਸੇ ਕਿਸੇ ਕੋਈ ਸਰਕਾਰ ਦੇ ਬੰਦੇ ਤੋਂ ਲੈ ਲਈ ਜਾਂ ਵੈਸੇ ਲੈ ਲਏ ਜਾਂ ਕੋਈ ਆਪਦੇ ਪਰਸਨਲ ਸਵਾਰਥਾਂ ਦੇ ਲਈ ਅਜਿਹੀ ਜਿਹੜੀ ਦੁਵਿਧਾ ਉਹ ਕੌਮ ਦੇ ਵਿੱਚ ਪਾਉਣ ਤੋਂ ਅਜਿਹੇ ਲੋਕ ਗੁਰੇਜ਼ ਨਹੀਂ ਆਉਂਦੇ ਤੇ ਉਹ ਅਜਿਹਾ ਕੁਝ ਕਰਦੇ ਨੇ।
ਹੂੰ ਹੂੰ ਹੂੰ
ਪਰ ਜੋ ਮੈਂ ਆਪਦੇ ਐਕਸਪੀਰੀਅੰਸ ਤੋਂ, ਨੌਲੇਜ ਤੋਂ ਦੱਸ ਸਕਦਾ ਵੀ ਸਾਰੀ ਚੜ੍ਹਦੀ ਕਲਾ 'ਚ ਨੇ, ਕਿਰਪਾ ਗੁਰੂ ਪਾਤਸ਼ਾਹ ਦੀ।
ਜੀ, ਬਹੁਤ ਬਹੁਤ ਧੰਨਵਾਦ ਇਮਾਨ ਜੀ।
ਬਹੁਤ ਬਹੁਤ ਧੰਨਵਾਦ।
ਇਹ ਸਨ Advimaansinghkhara ਜੀ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਜਿੰਨੇ ਵੀ ਨੌਜਵਾਨ, ਦਸ ਨੌਜਵਾਨ, ਉਹਨਾਂ ਦੇ ਕੇਸ ਵੀ ਲੜ ਰਹੇ ਨੇ ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਸਾਡੇ ਨਾਲ ਹਮੇਸ਼ਾ ਗੱਲਬਾਤ ਕਰਦੇ ਰਹਿੰਦੇ ਨੇ। ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ Jagmeet singh khappian wali।